ਬਹੁਤ ਵੱਡੀ ਤੇ ਬੜੀ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਯਾਨੀ ਬਾਦਲਾਂ ਦੇ ਘਰ ਦੇ ਵਿੱਚ ਇੱਕ ਮੀਟਿੰਗ ਚੱਲ ਰਹੀ ਹੈ, ਜਿਹਦੇ ਵਿੱਚ ਆਪਣੀ ਮਰਜ਼ੀ ਦੇ ਨਾਲ ਸੁਖਬੀਰ ਸਿੰਘ ਬਾਦਲ ਦੁਆਰਾ ਆਪਣੀ ਪਤਨੀ ਯਾਨੀ ਹਰਸਿਮਰਤ ਕੌਰ ਬਾਦਲ ਨੂੰ ਔਰ ਦੂਜੇ ਪਾਸੇ ਆਪਣੇ ਬੇਟੇ ਨੂੰ, ਜਿਹੜੀ ਮੈਂ ਥੋੜੇ ਦਿਨ ਪਹਿਲਾਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ ਨਾ, ਉਹ ਸੱਚ ਨਿਕਲ ਆਈ ਹੈ। ਉਹ ਹੁਣ ਇਹ ਦੁਵਿਧਾ ਦੇ ਵਿੱਚ ਪਏ ਨੇ ਕਿ ਆਉਣ ਵਾਲੇ ਸਤਾਈ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਹਰਸਿਮਰਤ ਕੌਰ ਬਾਦਲ ਨੂੰ ਬਣਾਇਆ ਜਾਵੇ ਜਾਂ ਆਪਣੇ ਬੇਟੇ ਨੂੰ। ਪਰ ਇਹਦੇ ਉੱਤੇ ਜੀ ਇੱਕ ਬਹੁਤ ਵੱਡਾ ਬਵਾਲ ਖੜਾ ਹੋ ਗਿਆ, ਉਹ ਸਾਡੇ ਹੀ ਪੰਜਾਬ ਦੇ ਲੋਕਾਂ ਬੰਨੀਓਂ, ਕਿਉਂਕਿ ਲੋਕ ਸੱਚੇ ਸੀ। ਲੋਕ ਕਹਿੰਦੇ ਸੀ ਕਿ ਆਪਣਾ ਪਰਿਵਾਰ ਹੈ ਨਾ ਜਿਹੜਾ ਬਾਦਲ, ਉਸੇ ਨੂੰ ਹੀ ਸੱਤਾ ਧਿਰ ਦੇ ਵਿੱਚ ਲਿਆਉਣਾ ਚਾਹਣਗੇ। ਇਹ ਨਹੀਂ ਚਾਹੁੰਦੇ ਕਿ ਸਾਡੀ ਪੀੜ੍ਹੀ ਬਿਨਾਂ ਪੰਜਾਬ ਲੁੱਟੇ ਤੋਂ ਚੱਲੇ, ਕਿਉਂਕਿ ਇਹਨਾਂ ਦੀਆਂ ਪੀੜ੍ਹੀ ਦਰ ਪੀੜ੍ਹੀਆਂ ਯਾਨੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਅੱਜ ਤੱਕ ਮਾਹੌਲ ਉਹੀ ਰਿਹਾ। ਮੈਂ ਤੁਹਾਡੇ ਨਾਲ ਦੋ ਵੀਡੀਓ ਸਾਂਝੀਆਂ ਕੀਤੀਆਂ ਸੀ, ਇੱਕ ਵਿੱਚ ਮੈਂ ਕਿਹਾ ਸੀ ਕਿ ਇਹਨਾਂ ਦਾ ਭਤੀਜਾ ਔਰ ਦੂਜੇ ਪਾਸੇ ਇਹਦਾ ਬੇਟਾ, ਇਹ ਦੋ ਤਾਂ ਕੀਤੀਆਂ ਸੀ। ਹੁਣ ਦੂਜੇ ਪਾਸੇ ਇੱਕ ਹੋਰ ਨਵਾਂ ਪੰਗਾ ਛਿੜ ਗਿਆ ਇਹਨਾਂ ਦੀ ਮੀਟਿੰਗ ਨੂੰ ਲੈ ਕੇ। ਯਾਨੀ ਮੀਟਿੰਗ ਤਾਂ ਇਹਨਾਂ ਦੇ ਘਰ ਦੇ ਅੰਦਰ ਹੋ ਰਹੀ ਹੈ, ਪਰ ਬਾਹਰਲੇ ਪਾਸੇ ਇੱਕ ਬਹੁਤ ਵੱਡਾ ਬਾਦਲਾਂ ਦੇ ਖਿਲਾਫ ਵੱਡਾ ਪ੍ਰਦਰਸ਼ਨ ਹੋ ਚੱਲਿਆ। ਹੁਣ ਇਹ ਲੋਕ ਕੀ ਕਹਿ ਰਹੇ ਨੇ? ਕਹਿੰਦੇ ਜੀ ਬਾਦਲ ਤਾਂ ਆਪਣੇ ਘਰ ਦੇ ਅੰਦਰ ਮੀਟਿੰਗ ਕਰਨ ਬੈਠ ਗਏ ਨੇ, ਆਪਣੀ ਮਰਜ਼ੀ ਮੁਤਾਬਕ ਆਪਣੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੂੰ ਔਰ ਦੂਜੇ ਪਾਸੇ ਆਪਣੇ ਬੇਟੇ ਨੂੰ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਜਣੇ ਨੂੰ ਮੁੱਖ ਮੰਤਰੀ ਚੁਣੀ ਬੈਠੇ ਨੇ। ਤੇ ਹੁਣ ਦੁਵਿਧਾ ਦੇ ਵਿੱਚ ਪੈ ਰਹੇ ਕਿ ਮੁੱਖ ਮੰਤਰੀ ਪੰਜਾਬ ਦਾ ਆਉਣ ਵਾਲੇ ਸਤਾਈ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੂੰ ਬਣਾਇਆ ਜਾਵੇ ਜਾਂ ਭਾਈ ਆਪਣੇ ਬੇਟੇ ਨੂੰ ਬਣਾਇਆ ਜਾਵੇ। ਇਹ ਤਾਂ ਗੱਲ ਰਹਿ ਗਈ ਉਹਨਾਂ ਦੀ, ਪਰ ਜਿਹੜਾ ਬਾਹਰਲੇ ਪਾਸਿਓਂ ਇੱਕ ਵੱਡਾ ਪ੍ਰਦਰਸ਼ਨ ਬਾਦਲਾਂ ਦੇ ਉੱਤੇ, ਇਹ ਖਬਰ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ ਜਿਹਦੇ ਵਿੱਚ ਬਾਦਲਾਂ ਦੀ ਬਹੁਤ ਚੰਗੀ ਤਰ੍ਹਾਂ ਕਹਿ ਸਕਦੇ, ਜਿਵੇਂ ਕਿ ਕਹਾਵਤ ਦੇ ਵਿੱਚ ਆਉਂਦਾ ਨਾ ਕਿ ਮੰਜੀ ਠੋਕ ਦਿੱਤੀ ਹੈ, ਉਹੀ ਮਾਮਲਾ ਇੱਥੇ ਹੋ ਚੱਲਿਆ। ਔਰ ਲੋਕ ਤਾਂ ਇਹ ਵੀ ਕਹਿੰਦੇ ਨੇ, ਕਹਿੰਦੇ ਜੀ ਬਾਦਲ ਪੰਜਾਬ ਨੂੰ ਆਪਣੇ ਪਿਓ ਦੀ ਜਾਗੀਰ ਸਮਝਦੇ ਨੇ। ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਸੀ ਨਾ, ਉਹਨਾਂ ਦਾ ਇੱਕ ਛੋਟਾ ਰੂਪ ਉਹਨਾਂ ਦੇ ਬੇਟੇ ਨੂੰ ਦੱਸਿਆ ਗਿਆ ਜਿਹੜਾ ਸੁਖਬੀਰ ਬਾਦਲ ਦਾ ਮੁੰਡਾ, ਤਾਂ ਉਹ ਤਾਂ ਬੜੀਆਂ ਰਣਨੀਤੀਆਂ ਬਣਾ ਰਹੇ ਸੀ। ਪਰ ਬਾਹਰਲੇ ਪਾਸੇ ਜਦੋਂ ਸੇਕ ਲੱਗਦਾ ਹੈ ਤੇ ਉਹ ਪੰਜਾਬ ਦੇ ਅੰਦਰ ਇੱਕ ਐਸੀ ਹਾਹਾਕਾਰ ਮੱਚਣ ਜਾ ਰਹੀ ਹੈ, ਕਿਉਂਕਿ ਇਹ ਲੋਕ ਕਹਿ ਰਹੇ ਆ ਕਿਹਨੂੰ ਪੁੱਛ ਕੇ ਤੁਸੀਂ ਹਰਸਿਮਰਤ ਕੌਰ ਬਾਦਲ ਨੂੰ ਮੁੱਖ ਮੰਤਰੀ ਚੁਣੀ ਬੈਠੇ ਹੋ ਔਰ ਕਿਹਨੂੰ ਪੁੱਛ ਕੇ ਆਪਣੇ ਬੇਟੇ ਨੂੰ ਮੁੱਖ ਮੰਤਰੀ ਪੰਜਾਬ ਦਾ ਬਣਾਉਣਾ ਚਾਹੁੰਦੇ ਹੋ। ਇਸ ਖਬਰ ਨੇ ਅੱਜ ਪੰਜਾਬ ਦੇ ਅੰਦਰ ਅੱਗ ਲਾ ਦੇਣੀ ਆ। ਸੁਣੋ ਧਿਆਨ ਦੇ ਨਾਲ ਕਿ ਬਾਦਲਾਂ ਦਾ ਕੀ ਪਰਿਵਾਰ ਮੁਤਾਬਕ ਮਾਮਲਾ ਪੰਜਾਬ ਪ੍ਰਤੀ ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਹਨੇਰੇ ਦੇ ਵਿੱਚ ਰੱਖਿਆ ਜਾਂਦਾ, ਇਹ ਅੱਜ ਤੁਸੀਂ ਆਪ ਸੁਣ ਲਓਗੇ। ਸੁਣੋ।
ਦੇਖੋ, ਦੁਨੀਆ ਵਿੱਚ ਗੱਦਾਰ ਪਾਰਟੀਆਂ ਰੱਦ ਹੁੰਦੀਆਂ ਆਈਆਂ। ਬਾਦਲ ਕਿਆ ਪਰ ਪਾਰਟੀ ਤਾਂ ਹੁਣ ਰਹੀ ਨਹੀਂ, ਉਹਦਾ ਪਰਿਵਾਰ ਹੈ ਜਿਹੜਾ ਲਗਾਤਾਰ ਗੁਰੂ ਗੋਬਿੰਦ ਸਿੰਘ ਦੇ ਖਿਲਾਫ ਹੈ। ਗੁਰੂ ਸਾਹਿਬ ਨੇ ਪਰਿਵਾਰ ਵਾਰ ਕੇ ਪੰਥ ਬਚਾਇਆ ਸੀ, ਇਹਨਾਂ ਨੇ ਪਰ ਪੰਥ ਵਾਰ ਕੇ, ਪੰਥ ਕੁਰਬਾਨ ਕਰਕੇ ਪਰਿਵਾਰ ਚਮਕਾਇਆ। ਦੁੱਕੀ ਤੋਂ ਦੁੱਕੀ ਤੇ ਟੁੱਟੇ ਤੋਂ ਟੁੱਟਿਆ ਮੈਂਬਰ ਉਹਨਾਂ ਦੇ ਟੱਬਰ ਦਾ ਅੱਜ ਲੀਡਰ ਹੈ, ਵਜ਼ੀਰ ਹੈ, ਤੇ ਕੋਈ ਮਸਲਾ ਹੱਲ ਨਹੀਂ ਹੋਇਆ। ਮੈਂ ਕਰੋੜ ਰੁਪਈਆ ਦੇਊਂ, ਮੈਨੂੰ ਇੱਕ ਲਫ਼ਜ਼ ਇੱਕ ਦਿਖਾ ਦਿਓ ਜਿਹਦੇ 'ਚ ਬਾਦਲਾਂ ਨੇ ਪ੍ਰਵਾਸੀ ਪੰਜਾਬੀਆਂ ਦਾ ਇਹ ਇੰਨਾ ਵੀ ਇੰਨਾ ਵੀ ਮਦਦ ਕੀਤੀ ਹੋਵੇ। ਨੰਬਰ ਦੋ, ਸਿੱਖ ਪੰਥ ਦੀ ਫਿਲਾਸਫੀ ਜ਼ੀਰੋ ਕਰਤੀ। ਨੰਬਰ ਤਿੰਨ, ਜਿਹੜੀ ਉਹ ਮੰਤਰੀ ਮੰਡਲ 'ਚ ਬੈਠੇ ਬੀਬੀ ਜੀ, ਮੈਂ ਹਿੰਦੁਸਤਾਨ ਦਾ ਫੂਡ ਮਿਨਿਸਟਰ ਆਫ ਇੰਡੀਆ ਰਿਹਾ, ਮੇਰੇ ਕੋਲ ਅਸੀਂ ਫੂਡ ਉਹਦੇ ਵਿੱਚ ਹੀ ਵਿੱਚ ਹੀ ਕੰਜ਼ਿਊਮਰ ਅਫੇਅਰਸ, ਮੈਂ ਸੱਠ ਜੱਜ ਬਣਾਏ, ਉਹਦੇ ਵਿੱਚ ਹੀ ਸੀ ਇੰਟਰਨੈਸ਼ਨਲ ਟ੍ਰੇਡ, ਉਹਦੇ ਵਿੱਚ ਸੀ ਪੰਜ ਸੌ ਛਿਆਨਵੇਂ ਖੰਡ ਮਿੱਲਾਂ।
ਜਿਹੜੇ ਕਿ ਬਾਦਲ ਖਾ ਚੁੱਕੇ ਨੇ। ਤਾਂ ਹੁਣ ਪੰਜਾਬ ਵਾਲੇ, ਜਿਹੜੀ ਮੈਂ ਖਬਰ ਤੁਹਾਡੇ ਨਾਲ ਸਾਂਝੀ ਕਰੂੰਗਾ ਨਾ, ਇਹ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕਾ ਦੇਣ ਵਾਲੀ ਹੈ, ਕਿਉਂਕਿ ਸਾਡੇ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਅਕਸਰ ਖਬਰਾਂ ਵੇਖਦੇ ਹੋ, ਪਰ ਜਿਹੜੀਆਂ ਡੂੰਘਾਈ ਦੀਆਂ ਖਬਰਾਂ ਨੇ, ਮੈਂ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਚਲੀਆਂ ਜਾਣ, ਕਿਉਂਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਬੜੇ ਹਨੇਰੇ ਦੇ ਵਿੱਚ ਅਕਸਰ ਮੇਰਾ ਕੱਲ੍ਹ ਵਾਲਾ ਡਾਇਲੌਗ ਹੈ ਨਾ ਜਿਹੜਾ, ਮੈਂ ਉਹੀ ਕਹੂੰਗਾ ਕਿ ਬਿਨਾਂ ਠੰਡ ਤੋਂ ਧੁੰਦ ਦੇ ਵਿੱਚ ਰੱਖਿਆ ਜਾ ਰਿਹਾ। ਪੰਜਾਬ ਦੇ ਲੋਕਾਂ ਨੂੰ ਮੈਂ ਜਾਗਰਤ ਕਰਨਾ ਚਾਹੁੰਦਾ ਕਿ ਜਿਹੜੇ ਬਾਦਲ ਨੇ, ਇਹਨਾਂ ਨੇ ਇੱਕ ਵੱਡੀ ਰਣਨੀਤੀ ਬਣਾ ਲਈ ਹੈ ਦੋ ਹਜ਼ਾਰ ਸਤਾਈ ਦੇ ਲਈ ਕਿ ਸਾਡਾ ਮੁੱਖ ਮੰਤਰੀ ਚਿਹਰਾ ਲੰਮੀ ਤੋਂ ਕਦੇ ਤਾਂ ਕਹਿੰਦੇ ਆ ਜੀ ਹਰਸਿਮਰਤ ਕੌਰ ਬਾਦਲ ਨੂੰ ਲੜਾਵਾਂਗੇ, ਕਦੇ ਕਹਿੰਦੇ ਆਪਣੇ ਬੇਟੇ ਨੂੰ ਲੜਾਵਾਂਗੇ, ਫਿਰ ਕਹਿੰਦੇ ਜੀ ਉਹਦੇ ਵਿੱਚ ਦੀ ਤਾਂ ਵੱਡਾ ਬਾਦਲ ਦੀਂਹਦਾ ਪ੍ਰਕਾਸ਼ ਸਿੰਘ ਬਾਦਲ। ਉਹਨਾਂ ਨੂੰ ਲੱਗਦਾ ਪਤਾ ਨਹੀਂ ਹੁਣ ਇਹ ਬਾਦਲ ਬਣੂ ਵੱਡਾ ਤੇ ਪੰਜਾਬ ਨੂੰ ਸਾਂਭੂ। ਪੰਜਾਬ ਨੂੰ ਲੁੱਟਣ ਦਾ ਕੰਮ ਪੱਚੀ ਸਾਲ ਤੋਂ ਪਹਿਲਾਂ ਤਾਂ ਦੇਖੋ ਇਹਨਾਂ ਨੇ ਕਰ ਹੀ ਲਿਆ। ਦੇਖੋ, ਤੁਸੀਂ ਸੁਣ ਲਿਆ ਨਾ ਕਿ ਇਹਨਾਂ ਨੇ ਪੰਥ ਨੂੰ ਕੁਰਬਾਨ ਕਰਕੇ ਆਪਣਾ ਪਰਿਵਾਰ ਚਮਕਾ ਲਿਆ। ਟੁੱਟੇ ਤੋਂ ਟੁੱਟਿਆ ਮੈਂਬਰ ਪਰਿਵਾਰ ਦਾ ਇਹ ਕਹਿੰਦਾ ਕਿ ਮੈਂ ਪੰਜਾਬ ਲੁੱਟਣਾ, ਮੈਂ ਪੰਜਾਬ ਤੇ ਰਾਜ ਕਰਨਾ। ਉਹ ਭਾਈ, ਇਹ ਪੰਜਾਬ ਤੁਹਾਡਾ ਨਹੀਂ ਹੈ, ਇਹ ਪੰਜਾਬ ਸਾਡੇ ਪੰਜਾਬੀਆਂ ਦਾ, ਸਾਡੀ ਸਿੱਖ ਕੌਮ ਦਾ। ਜਿਹੜੇ ਪੰਜਾਬ ਨੂੰ ਤੁਸੀਂ ਇੰਨਾ ਰੱਜ ਪੁੱਜ ਕੇ ਵੀ ਲੁੱਟ ਲਿਆ, ਸੁੱਖ ਵਿਲਾਸ ਵਰਗੇ ਇਹੋ ਜਿਹੇ ਤੁਸੀਂ ਮਹਿਲ ਖੜੇ ਕਰ ਦਿੱਤੇ, ਜਿੱਥੇ ਦੇਖੋਗੇ ਇੱਕ ਲੱਖ ਰੁਪਈਆ ਦੋ ਜਣਿਆਂ ਦਾ ਇੱਕ ਦਿਨ ਦਾ ਰਹਿਣ ਦਾ ਕਿਰਾਇਆ ਹੈ।
ਕਿਹੜੀਆਂ ਗੱਲਾਂ ਤੇ ਪੰਜਾਬ ਫਿਰਦਾ? ਪੰਜਾਬ ਦੇ ਲੋਕਾਂ ਨੂੰ ਤਾਂ ਇਹਨਾਂ ਨੇ ਪਾਗਲ ਬਣਾ ਰੱਖਿਆ ਯਾਰ। ਕਹਿੰਦੇ ਅਸੀਂ ਪੰਜਾਬ ਦੇ ਅੰਦਰ ਰਾਜ ਕਰਾਂਗੇ, ਪਰ ਇਹ ਉਹ ਪੰਜਾਬ ਨਹੀਂ ਹੈ ਜਿਹੜਾ ਪੰਜਾਬ ਪ੍ਰਕਾਸ਼ ਸਿੰਘ ਬਾਦਲ ਵੇਲੇ ਸੀ, ਕਿਉਂਕਿ ਉਦੋਂ ਤਾਂ ਪੰਜਾਬ ਦੇ ਲੋਕਾਂ ਨੂੰ ਸਿਰਫ ਖੰਡ, ਦਾਲਾਂ, ਆਟੇ, ਬਸ, ਇਹਦੇ ਉੱਤੇ ਕੋਈ ਸੋਚ ਨਹੀਂ ਹੈ। ਮਤਲਬ ਹੀ ਨਹੀਂ ਬਣਦਾ ਕਿ ਪੰਜਾਬ ਦੇ ਲੋਕ ਅੱਗੇ ਆ ਜਾਣ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਨੇ ਉਸ ਵਕਤ ਦੇ ਵਿੱਚ ਆਪਣੇ ਦੌਰ ਦੇ ਅੰਦਰ, ਜਦੋਂ ਖੁਦ ਉਹ ਮੁੱਖ ਮੰਤਰੀ ਸੀ, ਇਹ ਗੱਲ ਕਹੀ ਸੀ, ਕਹਿੰਦਾ ਯਾਰ, ਕਹਿੰਦਾ ਗਰੀਬਾਂ ਦੇ ਜਿੰਨੇ ਵੀ ਬੱਚੇ ਨੇ ਨੌਵੀਂ ਤੱਕ ਕਿਸੇ ਨੂੰ ਫੇਲ ਨਹੀਂ ਕਰਨਾ। ਇਹਦਾ ਮਤਲਬ ਕੀ ਹੈ? ਕਿ ਪਤਾ ਨਾ ਲੱਗੇ ਕਿ ਬੱਚਾ ਕਿਹੜੇ ਸਬਜੈਕਟ ਦੇ ਵਿੱਚ ਕਮਜ਼ੋਰ ਹੈ, ਕਿਹੜੇ ਵਿੱਚ ਹੁਸ਼ਿਆਰ ਹੈ। ਕਹਿੰਦਾ ਸਾਡੇ ਬਾਰਾਂ ਦੇ ਵਿੱਚ ਲਾਈਨਾਂ ਕੌਣ ਲਾਊਗਾ ਜੇਕਰ ਗਰੀਬਾਂ ਦੇ ਬੱਚੇ ਪੜ੍ਹ ਗਏ? ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਨਾ, ਮੇਰੇ ਪਿਓ ਦੀ ਲੰਮੀ ਸੋਚ ਆਹੀ ਸੀ। ਇਹ ਸੋਚ ਦੇ ਮਾਲਕ ਨੇ ਹੁਣ ਘਰ ਦੇ ਵਿੱਚ ਮੀਟਿੰਗ ਚਲਾ ਰੱਖੀ ਹੈ। ਜੇ ਤੁਹਾਡੇ ਕੋਲੇ ਕੋਈ ਰਾਏ ਹੈ ਨਾ, ਤਾਂ ਜ਼ਰੂਰ ਧਰਿਓ ਮੇਰਾ ਵੀਰ। ਹਰਸਿਮਰਤ ਕੌਰ ਬਾਦਲ ਨੂੰ ਬਣਾ ਰਹੇ ਨੇ, ਆਪਣੀ ਮਰਜ਼ੀ ਦੇ ਨਾਲ ਹੀ ਮੁੱਖ ਮੰਤਰੀ ਬਣਾਈ ਜਾਂਦੇ ਆ। ਭਲਾ ਪੰਜਾਬ ਦੇ ਲੋਕਾਂ ਨੂੰ ਤਾਂ ਪੁੱਛ ਲਓ ਕਿ ਮਾਮਲਾ ਕੀ ਹੈ। ਲੋਕ ਤਾਂ ਕਹਿੰਦੇ ਅਸੀਂ ਜੁੱਤੀਆਂ ਦੇ ਹਾਰ ਪਾਉਣੇ ਆ, ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਅੰਦਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇਹ ਲਗਾਤਾਰ ਐਸੀ ਵਿਰੋਧਤਾ ਕਰਦੇ ਆ ਕਿ ਪਹਿਲਾਂ ਵਾਲੀਆਂ ਕਦੇ ਵੀ ਤੁਸੀਂ ਸਿਆਸੀ ਧਿਰਾਂ ਦੇ ਅੰਦਰ ਨਹੀਂ ਦੇਖੀ। ਕਦੇ ਮੁੱਖ ਮੰਤਰੀ ਨੂੰ ਕਹਿੰਦੇ ਪਾਗਲ ਹੈ। ਇਹ ਸੁਖਬੀਰ ਬਾਦਲ ਦਾ ਬਿਆਨ ਹੈ। ਤੁਸੀਂ ਆਪ ਦੱਸੋ, ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਜਦੋਂ ਉਹਨੇ ਲਾਕਡਾਊਨ ਵੇਲੇ ਐਲਾਨ ਕੀਤਾ, ਪੂਰੇ ਦੇਸ਼ ਨੇ ਉਹਨਾਂ ਦੀ ਗੱਲ ਨੂੰ ਸਵੀਕਾਰ ਕੀਤਾ। ਤਾਂ ਹੁਣ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੁੱਖ ਮੰਤਰੀ ਨਹੀਂ ਕਹਿੰਦੇ, ਕਹਿਣਗੇ ਪਾਗਲ ਜਾ। ਅੱਗੇ ਤੁਹਾਡੇ ਕੀ ਵਿਚਾਰ ਨੇ, ਜਰੂਰ ਦੱਸੋ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।